ਹਾਂਜੀ ਸੋਹਣਿਓ ਸੱਜਣੋ, ਸਤਿ ਸ੍ਰੀ ਅਕਾਲ। ਅਸੀਂ ਆਇਆ ਏਵਨ ਫੈਕਟਰੀ ਤੇ ਅੱਜ ਐਤਕੀ ਮਾਲ ਅਸੀਂ ਭਰਾਂਗੇ ਸਾਈਕਲ ਸਮਾਨ। ਆ ਮੇਰਾ ਯਾਰ ਖੜਾ ਸੇਰਾ, ਸੇਰਾ ਜੀ ਜੀ ਆਰ ਟਰਾਂਸਪੋਰਟ ਵਾਲਾ ਸੇਰਾ, ਇਹ ਸਾਡਾ ਯਾਰ ਆ। ਅਸੀਂ ਇਹ ਤੋਂ ਬਿਨਾਂ ਕਿਸੇ ਹੋਰ ਤੋਂ ਗੱਡੀ ਨਹੀਂ ਭਰਦੇ। ਉਹ ਸਾਈਕਲ ਸਮਾਨ ਭਰਨਾ ਤਾਂ ਇਹ ਤੋਂ ਹੀ ਭਰਾਂਗੇ। ਅਸੀਂ ਇਹਨੂੰ ਇਹਦੇ ਕੋਲੇ ਆਏ ਤੇ ਇਹਨੇ ਸਾਨੂੰ ਪਾਰਟੀ ਕਰੀ, ਬਰਗਰ ਖਵਾਏ। ਹੁਣ ਸਾਡੀ ਗੱਡੀ ਐਂਟਰ ਕਰਵਾ ਰਿਹਾ ਇਹ ਫੈਕਟਰੀ 'ਚ। ਤੇ ਇਸ ਤੋਂ ਬਾਅਦ ਮੈਂ ਦੱਸਦਾ ਕਿਹੜੇ ਕਿਹੜੇ ਆ।
लोडिंग मैं ये बताएंगे, एक हो गया
ਜਾਮਨਗਰ ਤੇ ਜਾਮ ਖਵਾਲੀ ਆ, ਸਭ ਤੋਂ ਲਾਸਟ ਤੇ ਉਤਰਨਗੇ, ਸਭ ਤੋਂ ਮਤਲਬ ਪਹਿਲਾਂ ਇਹ ਉਤਰਨਗੇ, ਡਾਲੇ ਤੇ ਪਾਉਣੇ ਆ ਇਹ।
कौन सा?
ਜਾਮ ਖਵਾਲੀ ਆ।
ये डाले में ये डाले जाम खमालिया, थोड़ा डाले जाम खड़ी लवा, फिर लवा ला अपने हिसाब ਨਾਲ।
ਹੂੰ ਡਾਲੇ ਤੇ ਜਾਮ ਖਵਾਲੀ ਆ, ਫਿਰ ਜਾਮਨਗਰ। ਸਟੇਸ਼ਨ ਦੱਸਣ ਤੋਂ ਬਾਅਦ ਹੁਣ ਸਿੱਧਾ ਪਹੁੰਚਿਆ ਕੰਡੇ ਤੇ। ਕੰਡਾ ਕਰਾ ਕੇ ਹੁਣ ਅਸੀਂ ਜਾਵਾਂਗੇ ਫੈਕਟਰੀ ਦੇ ਅੰਦਰ ਨੂੰ। ਜਿੰਨੀ ਕੁ ਰਾਤ ਨੂੰ ਲੋਡਿੰਗ ਹੋਊਗੀ ਲੋਡਿੰਗ ਕਰਵਾ ਲਾਂਗੇ, ਬਾਕੀ ਕੱਲ ਨੂੰ ਲੋਡ ਹੋਣੀ ਆ ਮਿੱਤਰੋ। ਅੱਜ ਆ ਸਾਨੂੰ ਫੈਕਟਰੀ ਦੇ ਵਿੱਚ ਤੀਜਾ ਦਿਨ, ਜਾਣੀ ਕਿ ਆਖਰੀ ਦਿਨ। ਮਾਲ ਸਾਡਾ ਪੂਰਾ ਕੰਪਲੀਟ ਹੋ ਗਿਆ ਤੀਸਰੇ ਦਿਨ। ਦੋ ਦਿਨ ਅਸੀਂ ਪੈ ਬਹਿ ਕੇ ਲੰਘਾਏ ਨੇ ਤਾਂ ਵੀਡੀਓ ਨਹੀਂ ਬਣਾਈ। ਮਾਲ ਕੰਪਲੀਟ ਹੋਣ ਤੋਂ ਬਾਅਦ ਅਸੀਂ ਰੱਸੇ ਤਰਪਾਲਾਂ ਪਾ ਲੀਆਂ। ਆਖਰੀ ਗੱਠ ਮਾਰਨ ਲੱਗਿਆ ਵਾ ਸਣੀ ਤਾਹਾਂ ਫੜ ਕੇ, ਤੇ ਆਪਾਂ ਤੁਹਾਨੂੰ ਰਾਣੀ ਸੁੰਦਰਾਂ ਖੜੀ ਜੱਜਦੀ ਆ, ਲਿਸਕਾਂ ਮਾਰਦੀ ਆ, ਨਿਗਾਹ ਮਰਵਾ ਦਿੰਨੇ ਆ ਤੁਹਾਡੀ। ਝੰਡਾ ਅਸੀਂ ਲਾਇਆ ਨਹੀਂ ਯਾਤਰਾ ਤੇ ਆਉਣ ਤੋਂ ਬਾਅਦ, ਝੰਡਾ ਐਤਕੀ ਮੈਲਾ ਹੋ ਗਿਆ, ਅਗਲੇ ਚੱਕਰ ਲਹਾ ਦਾਂਗੇ ਝੰਡਾ। ਕਰਾ ਕੇ ਐਂਟਰੀ ਓਕੇ ਕਰਕੇ ਮਾਲ ਵੇਲਾ ਆਪਣੇ ਰੈਡੀ ਹੋਏ ਪਏ ਸੀ ਤੇ ਹੁਣ ਫੈਕਟਰੀ 'ਚੋਂ ਗੱਡੀ ਕੱਢਣ ਲੱਗਿਆ। ਇਸ ਤੋਂ ਬਾਅਦ ਸਿੱਧਾ ਪਹੁੰਚਾਂਗੇ ਅਸੀਂ ਸਾਹਨੇਵਾਲ। ਸਾਡਾ ਉੱਥੇ ਮਿੱਤਰ ਆ ਮਿਸਤਰੀ, ਉਹਦੇ ਕੋਲੇ ਜਾਣਾ ਆਪਾਂ, ਪੰਪ ਦਿਖਾਉਣਾ ਜਾ ਕੇ। ਪੰਜ ਵਾਰ ਦਾ ਅਸੀਂ ਕੈਬਨ ਚੱਕ ਲਿਆ, ਤਿੰਨ ਵਾਰ ਸੈਂਸਰ ਚੇਂਜ ਕਰਤਾ ਅਸੀਂ। ਉਹ ਨੀਚੇ ਇੰਜਣ ਦੇ ਸੈਂਸਰ ਇੱਕ ਇਹਦਾ ਇੱਥੇ, ਉਹ ਸੈਂਸਰ ਅਸੀਂ ਤਿੰਨ ਵਾਰ ਚੇਂਜ ਕਰਾਤਾ। ਇੱਕ ਵਾਰ ਛੇ ਸਿਲੰਡਰ ਦਾ ਪੈ ਗਿਆ ਸੀ ਤਾਂ ਬਣ ਗਈ ਸੀ ਆਵਾਜ਼ ਬੂਝ ਬਹੁਤ ਸੋਹਣੀ ਬਣ ਗਈ ਗੱਡੀ ਦੀ, ਪਰ ਉਹ ਖਿਚਾਈ ਵਾਲੀ ਗੱਲ ਨਹੀਂ ਬਣੀ। ਤੇ ਇੱਕ ਕੋਡ ਆਉਣੋਂ ਹਟ ਗਿਆ, ਪਹਿਲਾਂ ਕੋਡ ਆਉਂਦਾ ਸੀ, ਚੈੱਕ ਇੰਜਣ ਦੀ ਬੱਤੀ ਆਉਂਦੀ ਸੀ, ਉਹ ਤਾਂ ਹਟਾਤੀ। ਹੁਣ ਦੇਖਦੇ ਆਂ ਤੀਸਰਾ ਉਹਨਾਂ ਅਗਲਾ ਚੌਥੀ ਕੁ ਵਾਰ ਇੱਕ ਹੋਰ ਨਵਾਂ ਕੰਮ ਕਰ ਰਿਹਾ, ਕਹਿੰਦਾ ਮੇਰੀ ਜ਼ਿੰਮੇਵਾਰੀ ਆ, ਉਹ ਕੰਮ ਕਰੋ, ਤੁਹਾਡੀ ਗੱਡੀ ਦੀ ਖਿਚਾਈ ਵੱਧ ਜੂਗੀ। ਬਾਈ ਜੀ ਰਾਤ ਸਾਡਾ ਮੂਡ ਖਰਾਬ ਹੋ ਗਿਆ ਸੀ, ਗੱਡੀ ਨਾ ਠੀਕ ਹੋਣ ਕਰਕੇ, ਖਿਚਾਈ ਨਾ ਬਣਨ ਕਰਕੇ ਬਾਈ ਨੇ ਸਾਡੀ ਉੱਥੇ ਰਾਤ ਕਟਾ ਲਈ ਤੇ ਸਾਡਾ ਕੇਸ ਅੱਗੇ ਰੈਫਰ ਕਰਤਾ ਕਿਸੇ ਹੋਰ ਮਿਸਤਰੀ ਕੋਲੇ, ਮਕੈਨੀਕਲ ਵਾਲੇ ਕੋਲੇ। ਉਹਦਾ ਨਾਮ ਆ ਪਵਨ, ਕਹਿੰਦਾ ਤੁਸੀਂ ਉਹ ਬੰਦੇ ਨੂੰ ਮਿਲੋ ਜਾ ਕੇ। ਅਸੀਂ ਆਏ ਆ ਬਾਈ ਦੀ ਦੁਕਾਨ ਤੇ, ਬਾਈ ਨੇ ਟੈਬਟਾਂ ਪੱਟ ਲੀਆਂ, ਤਿੰਨ ਟੈਬਟਾਂ ਚੋਂ ਨੁਕਸ ਨਿਕਲਿਆ। ਤੇ ਬਾਈ ਨੂੰ ਮੈਂ ਕਿਹਾ ਬਾਈ ਟੈਬਟਾਂ ਤਾਂ ਪੱਟੀਆਂ ਹੋਈਆਂ ਨੇ, ਹੁਣ ਇੰਜੈਕਟਰ ਵੀ ਸਾਫ਼ ਕਰਾ ਦਾਂਗੇ ਨਾਲ ਹੁੰਦੇ, ਸਾਨੂੰ ਇਹ ਵੀ ਪੱਟ ਕੇ ਦੇ ਦੀ। ਤੇ ਆਪਣੇ ਇੰਜੈਕਟਰ ਸਾਫ਼ ਹੋ ਕੇ ਵੀ ਆ ਗਏ, ਸਵੇਰੇ ਭੇਜੇ ਸੀ। ਬਾਬਾ ਸੁੱਖ ਰੱਖੇ, ਹੁਣ ਅਗਰ ਗੱਡੀ ਦੀ ਖਿਚਾਈ ਬਣ ਜਾਏ ਤਾਂ ਆਪਾਂ ਚੱਲਦੇ ਆਂ ਗੁਜਰਾਤ ਨੂੰ ਲੈ ਕੇ ਮਾਲ ਲੱਦੀ ਖੜਿਆ ਬਾਈ, ਦਿਹਾੜੀ ਟੁੱਟ ਗਈਆਂ ਦੋ ਆਪਣੀਆਂ। ਬਾਈ ਇਹ ਬਾਈ ਦਾ ਨਾਮ ਆ ਕਾਕੂ, ਇਹ ਵੀ ਪਵਨ ਮਿਸਤਰੀ ਦੇ ਨਾਲ ਕੰਮ ਕਰਦਾ। ਹੁਣ ਇਹ ਆਪਣੇ ਇੰਜੈਕਟਰ ਫਿੱਟ ਕਰਨ ਲੱਗਿਆ। ਬੜਾ ਵਧੀਆ ਸੁਭਾਅ, ਜੇ ਅਸੀਂ ਮਜ਼ਾਕ ਕਰਦੇ ਸੀ ਬਾਈ ਸਾਡੇ ਨਾਲ ਮਜ਼ਾਕ 'ਚ ਹੀ ਹੋ ਜਾਂਦਾ ਸੀ, ਕਦੇ ਗੁੱਸਾ ਨਹੀਂ ਸੀ ਕਰਦਾ। ਸਾਡੀ ਗੱਡੀ ਆ ਬਾਈ ਪੰਦਰਾਂ ਮਾਡਲ, ਤੇ ਤੁਹਾਨੂੰ ਦੱਸ ਦਿਆਂ ਦਸ ਸਾਲ ਹੋ ਗਏ ਗੱਡੀ ਆਈ ਨੂੰ, ਪਰ ਇਹ ਇੰਜਨ ਨੂੰ ਪਾਨਾ ਪਹਿਲੀ ਵਾਰ ਲੱਗਿਆ। ਕਰਤੀ ਸਟਾਰਟ ਕਾਕੂ ਨੇ, ਪੂਰਾ ਸਿਰਾ ਕਰਤਾ ਕੰਮ, ਤੇ ਟਰਾਈ ਲੈ ਕੇ ਦੇਖਦੇ ਹਾਂ ਅੱਗੇ। ਲਓ ਜੀ, ਅਸੀਂ ਆ ਮੰਜੀ ਸਾਹਿਬ ਗੁਰਦੁਆਰੇ ਦੇ ਕੋਲੇ ਤੇ ਕੰਮ ਕਰਾਇਆ ਸੀ ਗੱਡੀ ਦਾ। ਗੱਡੀ ਦੀ ਹੁਣ ਤਾਂ ਗੱਲ ਬਣ ਗਈ, ਸਾਰਾ ਕੁਝ ਓਕੇ ਹੋ ਗਿਆ। ਲੱਫਦੀ ਆ ਗੱਡੀ, ਬਹੁਤ ਵਧੀਆ ਭੱਜਣ ਲੱਗੀ, ਉੱਠਦੀ ਆ ਜਿਵੇਂ ਤੀਜੇ ਚੌਥੇ ਪੰਜਵੇਂ ਗੇਅਰਾਂ 'ਚ ਉੱਠਦੀ ਨਹੀਂ ਸੀ, ਉੱਠ ਖੜਦੀ ਆ ਹੁਣ ਤਾਂ ਪੂਰੀ ਵਧੀਆ। ਹੁਣ ਟਰਾਈ ਲੈਣ ਆਏ ਸੀ ਦੋਨੇ। ਇੱਕ ਇੰਜਨ ਚੈੱਕ ਦੀ ਬੱਤੀ ਜੀ ਆਈ ਆ, ਉਹ ਦਿਖਾਉਣੇ ਆ ਦੁਬਾਰੇ ਉਹਨੂੰ ਮਿਸਤਰੀ ਨੂੰ ਜਾ ਕੇ ਵੀ ਕੀ ਕਹਾਣੀ ਆ, ਫੇਰ ਕਰਦੇ ਆ ਅੱਗੇ ਗੱਲਬਾਤ। ਰੱਬ ਰਾਖਾ। ਕਰਵਾ ਕੇ ਕੰਮ ਅਸੀਂ ਮਿੱਤਰੋ ਚੱਲ ਪਏ ਸਾਹਨੇਵਾਲ ਤੋਂ, ਤੇ ਨਹਿਰ ਵਾਲਾ ਪੁਲ ਦੇ ਉੱਪਰ ਜਾਮ ਲੱਗਿਆ ਜੇ। ਨਹਿਰ 'ਚ ਥੋੜਾ ਥੋੜਾ ਪਾਣੀ, ਹਵਾ ਬੜੀ ਘੈਂਟ ਠੰਡੀ ਠੰਡੀ ਆਉਂਦੀ। ਸਣੀ ਨੂੰ ਲਾਇਆ ਹੋਇਆ ਮੂਹਰੇ ਕਮਾਂਡ ਦਿੱਤੀ ਹੋਈ ਆ ਗੱਡੀ ਦੀ, ਇਹ ਚਲਾਉਣ ਲਾਇਆ ਵੇ। ਤੇ ध्यान से देखिए इस पुल को, ये वही दरिंदा पुल है जो गाड़ी को डिक डोले खवाता है। ਇਹਦਾ ਬਾਈ ਇਹਨਾਂ ਦਾ ਹਜੇ ਵੀ ਨਹੀਂ ਤਿਆਰ ਹੋਇਆ ਯਾਰ, ਭੈਣ ਦੇਣਾ ਨੇ ਲਹੂ ਪੀ ਰੱਖਿਆ। ਕਾਨ ਬਾਈ ਲੱਗ ਜਾਂਦੀ ਹੈ ਇੱਧਰਲੇ ਪਾਸੇ ਵਾਲਿਆਂ ਦੇ, ਫਿਰ ਉਧਰਲੇ ਲੰਘਦੇ ਨੇ, ਫਿਰ ਉਧਰਲਿਆਂ ਦੇ ਲੱਗ ਜਾਂਦੀ ਆ ਕਾਨ ਬਾਈ, ਫਿਰ ਇੱਧਰਲੇ ਲੰਘਦੇ ਨੇ। ਹਾਂਜੀ ਬਾਈ ਜੀ ਠੀਕ ਆ, ਹੁਣ ਚੱਲਦੇ ਆ ਘਰ ਨੂੰ, ਬਾਬਾ ਸੁੱਖ ਰੱਖੇ। ਤੇ ਜਦੋਂ ਘਰੋਂ ਤੁਰਾਂਗੇ ਫੇਰ ਬਣਾਵਾਂਗੇ ਵੀਡੀਓ ਅਗਲੇ ਵਲੌਗ 'ਚ। ਧੰਨਵਾਦ, ਰੱਬ ਰਾਖਾ।